ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆ ਇੱਕ ਨਵਾਂ ਦਰਿਆ ਬਾਈ ਉਹਨਾਂ ਦੇ ਖੇਤਾਂ 'ਚ ਦੀ ਵੜ ਗਿਆ। ਆ ਨਵੇਂ ਦਰਿਆ ਦੀ ਇੱਕ ਖਾਰ ਪਈ ਆ, ਐਡੀ ਵੱਡੀ ਖਾਰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਾਣੀ ਕਿਸ ਵਹਾਅ ਦੇ ਨਾਲ, ਕਿਸ ਸਪੀਡ ਦੇ ਨਾਲ ਇੱਥੋਂ ਦੀ ਗੁਜ਼ਰਿਆ ਵਾ ਤੇ ਕਿੰਨਾ ਵੱਡੀ ਮਾਤਰਾ ਦੇ ਵਿੱਚ ਇਹ ਪਾਣੀ ਸੀਗਾ। ਆ ਹੁਣ ਆਪਾਂ ਜਿੱਥੇ ਖੜੇ ਆ, ਆ ਇੰਡੀਆ ਵਾ ਤੇ ਆ ਜਿਹੜਾ ਸਾਹਮਣੇ ਆ ਦਰਖਤ ਟੇਢਾ ਹੋਇਆ ਖੜਾ ਵਾ, ਆਹ ਵਾਲਾ, ਇਹ ਪਾਕਿਸਤਾਨ ਆ। ਉਹ ਸਾਹਮਣੇ ਸੋਲਰ ਵਾਲੀ ਜਿਹੜੀ ਲੱਗੀ ਹੋਈ ਥੱਲੇ, ਜ਼ੂਮ ਕਰਕੇ ਦਿਖਾ ਪੁੱਤਾ, ਸੋਲਰ ਦੀ ਨਾ ਥੱਲੇ ਛਤਰੀ ਜੀ ਉਹਦੇ, ਉਹ ਪਾਕਿਸਤਾਨ ਦੀ ਮੋਟਰ ਆ। ਮੰਨ ਲਓ ਇੱਥੋਂ ਅਸੀਂ ਪਾਕਿਸਤਾਨ ਤੋਂ 2 ਕਿੱਲੇ ਦੂਰ ਆ। ਇੱਥੋਂ 2 ਕਿੱਲੇ ਆ, 1 ਕਿੱਲੇ ਦੀ ਵਾਹੀ ਆਪਣੀ ਆ ਤੇ ਆ ਵਿੱਚ ਅੱਧੇ ਕਿੱਲੇ ਦਾ ਬੰਨ ਆ ਤੇ ਉਦੋਂ ਪਰਲੇ ਪਾਸੇ ਪਾਕਿਸਤਾਨ ਆ। ਤੇ ਇਹ ਕਿਸਾਨ ਦਾ ਇੰਜਨ ਤੁਸੀਂ ਦੇਖੋ, ਉਹ ਦੇਖੋ ਕਿਵੇਂ ਗਾਰੇ ਨਾਲ, ਘਾਹ ਫੂਸ ਨਾਲ ਭਰਿਆ ਪਿਆ, ਪਾਣੀ ਕਿੱਦਾਂ ਇੱਥੋਂ ਦੀ ਵਗਿਆ। ਆਹ ਪਾਈਪ ਖੜੀ ਹੈ ਜਿਹੜੀ ਚਿੱਟੇ ਰੰਗ ਦੀ, ਇਹ ਮੋਟਰ ਸੀਗੀ, ਸਮਰਸੀਬਲ ਮੋਟਰ, ਟਰਾਂਸਫਾਰਮਰ ਵੀ ਸੀ ਇੱਥੇ, ਸਾਰਾ ਕੁਝ ਸੀ, ਸਟਾਰਟਰ ਸਟੂਟਰ ਸਭ ਕੁਝ ਹੀ ਰੁੜ ਗਿਆ। ਔਰ ਆਹ ਜਿਹੜੇ ਤੁਹਾਨੂੰ ਇੱਕ ਨਹਿਰ ਬਣੀ ਹੋਈ ਦੀਂਦੀ ਆ, ਆਹ ਨਹਿਰ ਭਰਨ ਲੱਗੇ ਹੋਏ ਪਿੰਡ ਵਾਲੇ ਹੁਣ। ਆਹ ਦੇਖੋ ਰੇਤਾ ਲਿਆ ਲਿਆ ਸਿੱਟੀ ਜਾਂਦੇ ਵਿੱਚ। ਬਾਈ ਹੁਣੀ ਕਹਿੰਦੇ ਸਾਨੂੰ ਲੱਖ ਰੁਪਏ ਡੀਜ਼ਲ ਦਿੱਤਾ ਸੀ ਕਿਸੇ ਨੇ, ਅਸੀਂ ਉਹ ਡੀਜ਼ਲ ਦੇ ਨਾਲ ਆਪਦਾ ਟਰੈਕਟਰ ਟਰਾਲੀਆਂ ਲਾ ਕੇ ਜਿੱਥੇ ਖੇਤਾਂ ਦੇ ਵਿੱਚ ਰੇਤਾ ਆ ਗਿਆ ਉੱਥੋਂ ਰੇਤਾ ਭਰ ਭਰ ਕੇ ਇੱਥੇ ਸਿੱਟੀ ਜਾਂਦੇ ਆ। ਨਾਲੇ ਤਾਂ ਉਹ ਖੇਤ ਪੱਧਰ ਹੋ ਰਹੇ, ਨਾਲੇ ਇਹ ਪੱਧਰ ਹੋ ਰਹੇ ਆ। ਔਰ ਆਹ ਨਹਿਰ ਜਿਹੜੀ ਏਡੀ ਵੱਡੀ ਦਿਖਾਈ ਦਿੰਦੀ ਆ, ਇਹ ਕਰੀਬ ਪਿੱਛੇ ਉਧਰੋਂ 10-12 ਕਿੱਲਿਆਂ ਦੇ ਵਿੱਚ ਦੀ ਇਹ ਨਹਿਰ ਆ ਰਹੀ ਆ ਤੇ ਇੱਥੋਂ ਇਹ ਪਾਕਿਸਤਾਨ 'ਚ ਵੜ ਗਈ ਆ ਤੇ ਇਹਨਾਂ ਦੀ ਸਾਰੀ ਮਿੱਟੀ ਆਹ ਪਾਕਿਸਤਾਨ ਚਲੇ ਗਈ ਉੱਧਰ। ਉੱਧਰ ਭਰਤ ਪੈ ਗਿਆ ਕਿੱਡਾ ਕਿੱਡਾ, ਉਹਨਾਂ ਦੇ ਖੇਤਾਂ 'ਚ ਜਾ ਚੜੀ ਮਿੱਟੀ ਤੇ ਇਹਨਾਂ ਦੇ ਖੇਤਾਂ ਦੀ ਆਹ ਪਤਾ ਨਹੀਂ ਟੰਨਾਂ ਦੀ ਟੰਨ ਮਿੱਟੀ, ਪਤਾ ਨਹੀਂ ਕਿੰਨੇ ਹਜ਼ਾਰ ਟਰਾਲੀਆਂ ਮਿੱਟੀ ਦੀਆਂ
ਰੁੜ ਗਈਆਂ ਜੀ।
ਉਧਰਲੇ ਪਾਸੇ ਨੂੰ ਰੁੜ ਗਈਆਂ ਸਾਰੀਆਂ। ਤੇ ਆਹ ਪਾਣੀ ਜਿਹੜਾ ਹੁਣ ਵੀ ਖੜਾ ਦਿਖਦਾ ਤੁਹਾਨੂੰ, ਇਹ ਉਹੀ ਹੜ੍ਹਾਂ ਦਾ ਪਾਣੀ ਆ ਜਿਹੜਾ ਉਹਨਾਂ ਪਹਾੜਾਂ ਤੋਂ ਆਇਆ ਜਿੱਥੇ ਬੱਦਲ ਫਟੇ ਸੀ, ਉਹਨਾਂ ਡੈਮਾਂ ਤੋਂ ਆਇਆ ਜਿਨ੍ਹਾਂ ਦੇ ਨਾਮ ਪਿਛਲੇ 1.5 ਮਹੀਨੇ ਤੋਂ ਤੁਸੀਂ ਬੜੇ ਨਾਮ ਸੁਣੇ। ਆ ਪੌਂਗ ਡੈਮ ਆ ਜੀ। ਆ ਖੇਤ ਕਦੋਂ ਭਰਨਗੇ, ਇਹ ਕਿੱਥੋਂ ਲਿਆਉਣਗੇ ਇੰਨੀ ਮਿੱਟੀ? ਪਾਕਿਸਤਾਨ ਵਾਲਿਆਂ ਨੇ ਥੋੜੀ ਦੇਣੀ ਆ, ਇੱਥੋਂ ਹੀ ਆਪਦੇ ਖੇਤਾਂ 'ਚੋਂ
ਬਹੁਤ ਔਖਾ ਜੀ।
ਬਿਲਕੁਲ ਬਰਾਬਰ ਪੱਧਰ ਜ਼ਮੀਨਾਂ ਸੀ ਇੱਧਰ।
ਪੱਟ ਪੱਟ ਭਰਨਗੇ। ਤੇ ਆ ਦੇਖੋ ਕਿੰਨੀ ਵਧੀਆ ਡਾਕਰ ਪੈਲੀ ਸੀ, ਪੂਰੀ ਵਧੀਆ, ਉੱਪਰ 5-5 ਫੁੱਟ 6-6 ਫੁੱਟ ਵਧੀਆ ਮਿੱਟੀ ਸੀ, ਚੀਕਣੀ ਮਿੱਟੀ, ਉਦੋਂ ਥੱਲੇ ਰੇਤਾ ਸੀਗਾ।
ਚੀਕਣੀ ਮਿੱਟੀ ਸੀ ਬਹੁਤ।
ਤੇ ਹੁਣ ਇਹ ਸਾਰਾ
ਅੱਜ 2 ਦਿਨ ਹੋ ਗਏ ਨੇ ਤੇ ਅਜੇ ਅਸੀਂ ਮਰਲੇ ਕੋ ਤੱਕ ਹੀ ਪਹੁੰਚੇ, ਕੋਈ ਜ਼ਿਆਦਾ ਨਹੀਂ ਸਾਡੇ ਕੋਲ ਹੋਇਆ।
ਹੂੰ
ਬਸ ਆ ਮਰਲਾ ਕੋਈ ਇੱਥੋਂ ਤੱਕ ਹੀ ਆਏ ਆ, ਇੰਨਾ ਖੱਡਾ ਸੀ। ਅਜੇ ਤੁਸੀਂ ਦੇਖ ਸਕਦੇ ਹੋ ਵੀ ਅਜੇ ਨਾਲ ਨਾਲ ਪਏ ਆ।
ਹੂੰ ਤੇ ਆ ਸਾਰਾ ਕਿੱਥੋਂ ਕਦੋਂ ਭਰਨਗੇ, ਕਿਵੇਂ ਭਰਨਗੇ?
ਕਿੱਥੋਂ ਤੱਕ।
ਤੇ ਇਹ ਲੱਖਾਂ ਦਾ ਡੀਜ਼ਲ ਕੌਣ ਦੇਊ ਇਹਨਾਂ ਨੂੰ? ਔਰ ਇਹਨਾਂ ਦੀਆਂ ਚਲੋ ਫਸਲਾਂ ਵੀ ਅਸੀਂ ਅੱਜ ਆਏ ਸੀ ਇੱਥੇ ਵੀ ਬੀਜਣ ਦੀ ਗੱਲ ਕਰਦੇ ਹਾਂ ਵੀ ਅਸੀਂ ਫਸਲਾਂ ਬੀਜ ਦਾਂਗੇ, ਪਰ ਫਸਲਾਂ ਬੀਜਣ ਨਾਲ ਇਕੱਲਿਆਂ ਨਾਲ ਹੱਲ ਥੋੜ੍ਹੀ ਹੋਣਾ। ਜਿਹੜੇ ਆਹ ਐਡੇ ਐਡੇ ਵੱਡੇ ਇਹਨਾਂ ਦੀ ਜ਼ਮੀਨਾਂ 'ਚ ਪਾੜ ਪੈ ਗਿਆ, ਇਹ ਕੋਈ ਇੱਕ ਸੰਸਥਾ ਜਾਂ ਅਸੀਂ ਨਹੀਂ ਕਰ ਸਕਦੇ। ਇਹਦੇ ਵਿੱਚ ਤਾਂ ਜਾਂ ਸਰਕਾਰੀ ਦਖਲ ਹੋਣਾ ਚਾਹੀਦਾ ਤੇ ਜਾਂ ਫਿਰ ਕੋਈ ਇਸ ਤਰ੍ਹਾਂ ਦੀਆਂ ਵੱਡੀਆਂ ਫਾਊਂਡੇਸ਼ਨਾਂ ਕੰਮ ਕਰਨ, ਮਸ਼ੀਨਾਂ ਲਾ ਕੇ ਜੇਸੀਬੀਆਂ ਜਾਂ ਹੋਰ ਵੱਡੇ ਹਨਾ ਪੋਪਲੇਨ ਵਗੈਰਾ ਲਾ ਕੇ ਇਹਨਾਂ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹ ਪਿੰਡ ਹੈਗਾ ਗੱਟੀ ਰਾਜੋਕੇ।
ਗੱਟੀ ਗੱਟੀ ਰਾਜੋਕੇ ਤੋਂ ਨਵੀਂ ਗੱਟੀ।
ਹਾਂ, ਇਹ ਆਹ ਤਾਂ ਗੱਟੀ ਰਾਜੋਕੇ ਦੀ ਜ਼ਮੀਨ ਆ ਨਾ?
ਹਾਂਜੀ, ਗੱਟੀ ਰਾਜੋਕੇ।
ਹਾਂ, ਇਹ ਗੱਟੀ ਰਾਜੋਕੇ ਪਿੰਡ ਦੀ ਜ਼ਮੀਨ ਆ ਜਿਹਦੇ ਵਿੱਚ ਅਸੀਂ ਖੜੇ ਆ। ਤੇ ਅਸੀਂ ਨਵੀਂ ਗੱਟੀ ਰਾਜੋਕੇ ਜਿਹੜਾ ਪਿੰਡ ਆ ਇਸ ਤੋਂ ਅਗਲਾ, ਉਸ ਪਿੰਡ ਦੀ ਵਾਹ ਵਹਾਈ ਦੀ ਜ਼ਿੰਮੇਵਾਰੀ ਵਾਹਿਗੁਰੂ ਨੇ ਸਾਨੂੰ ਬਖਸ਼ੀ ਆ ਤੇ ਕੋਸ਼ਿਸ਼ ਕਰਾਂਗੇ ਇਸ ਪਿੰਡ 'ਚ ਵੀ ਜਿੰਨੀ ਕੁ ਅਸੀਂ ਕੋਸ਼ਿਸ਼ ਕਰ ਸਕੇ। ਬਾਕੀ ਵੀਰ ਹੁਣੀ ਦੱਸਦੇ ਆ ਵੀ ਅਕਾਲੀ ਦਲ ਨੇ ਵੀ ਇਹਨਾਂ ਦੀ ਜ਼ਿੰਮੇਵਾਰੀ ਲਈ ਹੈ, ਅਕਾਲੀ ਦਲ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਪਿੰਡ ਦੀ ਜ਼ਿੰਮੇਵਾਰੀ ਲਈ ਗਈ ਆ। ਕਿੰਨੇ ਏਕੜ ਦੀ ਜੀ?
ਅਸੀਂ ਤਕਰੀਬਨ 1000 ਏਕੜ ਦੇ ਕਰੀਬ, ਯਾਨੀ ਕਿ ਗੱਟੀ ਰਾਜੋਕੇ ਤੇ ਨਵੀਂ ਗੱਟੀ ਰਾਜੋਕੇ ਜ਼ਮੀਨ ਦੀ ਜਿਹੜੀ ਫਸਲ ਬੀਜ ਕੇ ਦੇਣੀ, ਕਣਕ ਦੀ ਬਿਜਾਈ ਕਰਕੇ ਦੇਣੀ।
ਇੰਨੀ ਹੈਗੀ ਆ ਜ਼ਮੀਨ?
ਇਸ ਤੋਂ ਜ਼ਿਆਦਾ ਜੀ।
ਦੋ ਦੀ ਬਣ ਜਾਣੀ ਜੀ।
ਨਹੀਂ, ਜਿਹੜੀ ਹੁਣ ਨਵੀਂ ਗੱਟੀ ਦੀ ਤਾਂ ਇੱਧਰ ਆ ਗਈ ਜਿਹੜੀ ਸਾਡੇ ਕੋਲ ਚਲੇ ਗਈ ਹੁਣ। ਇੱਧਰ ਦੇ ਇਸ ਪਿੰਡ ਦੀ 1000 ਕਿੱਲਾ ਹੋਊ।
ਹਾਂਜੀ, ਜ਼ਿਆਦਾ ਹੋ ਗਈ 1000 ਕਿੱਲੇ ਤੋਂ।
ਇਹ ਪਿੰਡ ਵੱਡਾ ਦੱਸਦੇ ਆ ਨਾ, ਇੱਥੇ ਜ਼ਿਮੀਂਦਾਰ ਵੀ ਜ਼ਿਆਦਾ ਵੱਡੇ ਆ।
ਟੋਟਲ 11 ਪੰਚਾਇਤਾਂ ਨੇ, 11 ਪੰਚਾਇਤਾਂ ਦੇ ਵਿੱਚ ਅਕਾਲੀ ਦਲ ਵੱਲੋਂ ਜਿੰਨੀ ਜਿੰਨੀ ਬਣਦੀ ਫਸਲ ਖਰਾਬ ਹੋਈ ਸੇਵਾ ਕੀਤੀ ਜਾਏਗੀ।
ਇਹ ਨਵੀਂ ਗੱਟੀ ਦੀਆਂ 11 ਪੰਚਾਇਤਾਂ?
ਨਹੀਂ ਨਹੀਂ, ਸਾਰੇ ਉਰਲੇ ਪਾਸੇ।
ਸਾਰੇ ਭਗਤ ਸਿੰਘ ਸਮਾਧੀ।
ਅੱਛਾ, ਯਾਨੀ ਕਿ 11 ਪਿੰਡ ਨੇ।
ਜੋ ਭੈੜ ਹਾਂਜੀ, ਪੰਚਾਇਤਾਂ ਦੇ ਪਿੰਡ ਤਾਂ ਜ਼ਿਆਦਾ ਬਣ ਜਾਂਦੇ
11 ਪਿੰਡ ਨੇ ਜੀ।
ਅੱਛਾ।
ਹਾਂਜੀ ਜੀ। ਤੇ ਬਾਕੀ ਇਹ ਗੱਟੀ ਰਾਜੋਕੇ ਵੀਰ ਦੇ ਵਿੱਚ ਜਿਹੜੀ ਆ ਮੁੰਡੇ ਲੱਗੇ ਹੋਏ ਜੀ ਸਾਡੇ ਗੱਟੀਆਂ ਦੇ ਵੀ ਜ਼ਮੀਨ ਪੱਧਰ ਕਰਨ ਵਾਸਤੇ, ਤੇ ਇਹਨਾਂ ਨੂੰ ਵੀ ਸਵੇਰੇ ਡੀਜ਼ਲ ਦੀ ਸੇਵਾ ਜਿਹੜੀ ਦਿੱਤੀ ਜਾਵੇਗੀ ਅਕਾਲੀ ਦਲ ਵੱਲੋਂ, ਜਾਂ ਹੋਰ ਜਿਹੜੀ ਬਣਦੀ ਪੈਸੇ ਜਾਂ ਡੀਜ਼ਲ ਜਾਂ ਹੋਰ ਸਹੂਲਤ ਇਹਨਾਂ ਨੂੰ ਜਿਹੜੀ ਚਾਹੀਦੀ ਉਹ ਸਵੇਰੇ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਜੀ।
ਪਿੰਡ ਜ਼ਿਆਦਾ ਬਣ ਜਾਂਦੇ, ਪੰਚਾਇਤਾਂ 11।
ਠੀਕ ਹੈ।
ਬਾਕੀ ਹੋਰ ਸੰਸਥਾਵਾਂ ਨੂੰ ਵੀ ਬੇਨਤੀ ਹੈ ਵੀ ਬਣਦਾ ਸਹਿਯੋਗ ਦੇਣ, ਜਿੰਨਾ ਵੀ ਜੋ ਵੀ ਤਿਲ ਫੁੱਲ ਬਣਦਾ ਇੱਥੇ ਜ਼ਰੂਰ ਆਪਦਾ ਹਿੱਸਾ ਪਾਉਣ, ਤਾਂ ਜੋ ਇਹਨਾਂ ਜ਼ਮੀਨ ਜਿਹੜੀ ਆਬਾਦ ਹੋ ਸਕੇ। ਇਹ ਤਾਂ ਆਪਣੇ ਸਾਥੀ ਵੀਰ ਸੱਜਣਾਂ ਨੂੰ ਹੰਭਲਾ ਮਾਰਨਾ ਪੈਣਾ ਜੀ, ਸਾਰਿਆਂ ਨੂੰ ਰਲ ਮਿਲ ਕੇ ਜਿੰਨੀਆਂ ਵੀ ਸੰਸਥਾਵਾਂ ਨੇ, ਤੇ ਫਿਰ ਹੀ ਜਿਹੜੀ ਜ਼ਮੀਨ ਉਹਨਾਂ ਦੀ ਆਬਾਦ ਹੋ ਸਕਦੀ ਜੀ। ਤੇ ਜਿਵੇਂ ਇਹ ਖੱਡੇ ਪੈ ਗਏ ਜੀ, ਇਹਨਾਂ ਦੀ ਪੂਰੀ ਜ਼ਮੀਨ ਪੱਧਰ ਤਾਂ ਹੋ ਸਕਦੀ। ਅਸੀਂ ਇਹਨਾਂ ਜਿਨ੍ਹਾਂ ਜ਼ਮੀਨਾਂ ਵਿੱਚ ਰੇਤਾ ਪਈ ਜੀ, ਉੱਥੋਂ ਅਸੀਂ ਰੇਤਾ ਮਿੱਟੀ ਜਿਹੜੀ ਚੱਕ ਕੇ ਲਿਆ ਕੇ ਇਹ ਖੱਡੇ ਅਸੀਂ ਪੂਰੇ, ਇਹਨਾਂ ਦੋਨਾਂ ਘਰਾਂ ਦਾ ਫਾਇਦਾ ਹੋ ਜਾਏਗਾ। ਜਿਨ੍ਹਾਂ ਜ਼ਮੀਨ 'ਚ ਰੇਤਾ ਪਈ ਉਹ ਪੱਧਰ ਹੋ ਜਾਏਗੀ ਤੇ ਇਹਨਾਂ ਦੇ ਜਿਹੜੇ ਟੋਏ ਨੇ ਉਹ ਭਰੇ ਜਾਣਗੇ, ਇਹਨਾਂ ਜ਼ਮੀਨ ਪੱਧਰ ਲੈਵਲ ਤੇ ਹੋ ਜਾਏਗੀ, ਇਹ ਦੁਬਾਰਾ ਫਸਲ ਆਪਦੀ ਬੀਜ ਸਕਦੇ ਜੀ।
ਹਾਂਜੀ, ਭਰੇ ਜਾਣਗੇ ਜੀ।
ਕੁਝ ਸਾਡੇ ਕਿਸਾਨ ਵੀਰ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਜ਼ਮੀਨ ਹੀ ਦਰਿਆ ਦੇ ਵਿੱਚ ਰੁੜ ਗਈ, 5-5 ਫੁੱਟ ਫੁੱਟ 12 ਕਿੱਲੇ ਘਰ ਦੀ ਜ਼ਮੀਨ ਰੁੜ ਗਈ, 50-50 60-60 ਫੁੱਟ ਡੂੰਘੀ ਦਰਿਆ ਦੇ ਵਿੱਚ ਚਲੀ ਗਈ ਜੀ।
12 ਕਿੱਲੇ ਜ਼ਮੀਨ ਵਿੱਚ ਰੋੜ ਗਈ ਜੀ। ਹਾਂਜੀ।
ਉਹ ਜਿਹੜੀ ਕਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਵਾਪਸ ਨਹੀਂ ਆ ਸਕਦੇ ਜੀ।
ਹੂੰ
ਹੁਣ ਸਾਡੇ ਕੁਝ ਵੀਰ ਕਿਸਾਨ ਨੇ, ਉਹਨਾਂ ਦੀ ਤਾਰਾਂ ਤੋਂ ਪਾਰ ਜਿਹੜੀ ਜ਼ਮੀਨ ਇੱਧਰ ਸਾਹਮਣੇ ਉਹ ਰੁੜ ਗਈ, ਮਿੱਟੀ ਰੁੜ ਗਈ ਸਾਰੀ, ਉਹ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਵਾਪਸ ਨਹੀਂ ਮਿਲ ਸਕਦੀ ਜੀ।
ਹੂੰ। ਹੁਣ ਦੇਖੋ,
ਕੁਝ ਕਿਸਾਨ ਤਾਂ ਹੈਗੇ ਜੀ ਜਿਹੜੇ ਜਿਨ੍ਹਾਂ ਝੋਨਾ ਮਰ ਗਿਆ ਜੀ, ਉਹ ਅੱਜ ਫਸਲ ਬੀਜ
ਹੂੰ ਦੁਬਾਰਾ ਬੀਜ ਲੈਣਗੇ, ਦੁਬਾਰਾ ਉੱਠ ਕੇ ਖੜ੍ਹੇ ਹੋ ਜਾਣਗੇ।
ਉੱਠ ਕੇ ਖੜ੍ਹੇ ਹੋ ਜਾਣਗੇ। ਤੇ ਜਿਨ੍ਹਾਂ ਦੀ ਜ਼ਮੀਨ ਹੀ ਰੁੜ੍ਹ ਗਈ, ਖਤਮ ਹੀ ਹੋ ਗਈ, ਉਹਨਾਂ ਨੂੰ ਬਹੁਤ ਔਖਾ ਜੀ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਜ਼ਮੀਨ ਕਿੱਦਾਂ ਰੁੜ੍ਹ ਸਕਦੀ ਹੈ, ਵੀ ਜ਼ਮੀਨ ਤਾਂ ਇੱਕ ਥਾਂ ਤੇ ਖੜ੍ਹੀ ਹੈ, ਜ਼ਮੀਨ ਥੋੜ੍ਹੀ ਚੱਲਦੀ ਹੈ ਅੱਗੇ। ਪਰ ਇੱਥੇ ਤੁਹਾਨੂੰ ਦਿਖਾਉਂਦੇ ਆ ਵੀ ਜ਼ਮੀਨ ਰੁੜ੍ਹਨ ਦਾ ਇਹ ਕੀ ਗੱਲ ਕਹਿ ਰਹੇ ਆ ਵੀ ਜ਼ਮੀਨ ਕਿੱਦਾਂ ਰੁੜ੍ਹਦੀ ਆ। ਹੁਣ ਤੁਸੀਂ ਦੇਖੋ, ਆਹ ਥੱਲੇ ਜ਼ਮੀਨ ਰੁੜ੍ਹੀ ਹੋਈ ਕਹਿੰਦੇ ਇਹਨੂੰ। ਆਹ ਘੱਟੋ ਘੱਟ 10-10, 15-15 ਫੁੱਟ ਡੂੰਘਾ ਥੱਲੇ ਦਰਿਆ ਵਗਦਾ। ਇਹ ਵੀ ਜਿੱਥੇ ਅਸੀਂ ਤੁਰੇ ਜਾਂਦੇ ਆ, ਝੋਨਾ ਲੱਗਿਆ ਹੋਇਆ ਸੀ ਇੱਥੇ, ਆ ਪੈਰ ਜਿੱਥੇ ਸਾਡੇ ਰੱਖੇ ਹੋਏ ਆ, ਇਦਾਂ ਹੀ ਇਹ ਸਾਰਾ ਖੇਤ ਸੀ ਉਹ ਤਿੱਕਰ। ਤੇ ਇਹ ਸੈਂਕੜੇ ਏਕੜ ਜ਼ਮੀਨ ਦੇ ਵਿੱਚ ਪਾਣੀ ਜਿਹੜਾ ਇਦਾਂ ਮਿੱਟੀ ਨੂੰ ਵੀ ਰੋੜ੍ਹ ਕੇ ਲੈ ਗਿਆ। ਆ ਤੁਸੀਂ ਦੇਖੋ, ਥੋੜ੍ਹਾ ਪਿੱਛੇ ਰਹੀਂ ਪੁੱਤ, ਡਿੱਗ ਡਿੱਗ ਸਕਦੇ ਇੱਕਦਮ ਇੱਥੋਂ ਗਾਂਹ, ਹਨਾ। ਤੇ ਆਹ ਫਸਲ ਆ ਜਿਹੜੀ, ਇੱਥੇ ਦੁਬਾਰਾ ਬੀਜ ਸਕਦਾ ਕਿਸਾਨ? ਇੰਨੀ ਮਿੱਟੀ ਕਿੱਥੋਂ ਪਾਊਗਾ ਲਿਆ ਕੇ ਉਹ, ਹਨਾ? ਕਿੱਥੋਂ ਲਿਆ ਕੇ ਆਪਦੇ ਖੇਤ ਦੇ ਬਰਾਬਰ ਇਸ ਖੇਤ ਨੂੰ ਕਰੂਗਾ ਉਹ? ਤੇ ਇਹ ਜ਼ਿੰਦਗੀ ਭਰ ਲਈ ਜ਼ਮੀਨ ਉਹਦੀ ਖਤਮ ਹੋ ਗਈ ਹੈ। ਔਰ ਪਾਕਿਸਤਾਨ ਸਾਹਮਣੇ ਆ ਦਿਖਾਈ ਦੇ ਰਿਹਾ। ਆ ਜਿਹੜੇ ਲੋਹੇ ਦੇ ਐਂਗਲ ਖੜ੍ਹੇ ਆ ਜੀ, ਆਹ ਸਾਡਾ ਫੈਂਸਿੰਗ ਤਾਰ ਆ ਜਿਹੜੀ, ਮਤਲਬ ਬਾਰਡਰ ਕਹਿੰਦੇ ਆ, ਜ਼ੀਰੋ ਲਾਈਨ ਕਹਿੰਦੇ ਆ, ਬਾਉਂਡਰੀ।
ਫੈਂਸਿੰਗ ਤਾਰ ਜੀ।
ਇਹ ਬਾਉਂਡਰੀ ਵੀ ਵਿੱਚੇ ਹੀ ਰੁੜ੍ਹ ਗਈ। ਉਹ ਉਧਰ ਵੀ ਸਾਹਮਣੇ ਫੈਂਸਿੰਗ ਲਾਈਨ ਲੱਗੀ ਹੋਈ ਆ, ਬਾਉਂਡਰੀ ਲੱਗੀ ਹੋਈ, ਜਿੱਥੇ ਆਪਣਾ ਲਾਈਟਾਂ ਲੱਗੀਆਂ ਹੋਈਆਂ। ਇਹ ਇੰਡੀਅਨ ਆਰਮੀ ਦੀਆਂ ਹੈਗੀਆਂ ਸਾਰੀਆਂ ਚੌਕੀਆਂ ਬਣੀਆਂ ਹੋਈਆਂ। ਤੇ ਉਹ ਸਾਹਮਣੇ ਜਿਹੜਾ ਐਂਟੀਨਾ ਨਜ਼ਰ ਆ ਰਿਹਾ, ਉਹ ਪਾਕਿਸਤਾਨ ਦੀ ਚੌਂਕੀ ਆ, ਉੱਥੇ ਪਾਕਿਸਤਾਨ ਦਾ ਐਂਟੀਨਾ ਲੱਗਿਆ ਹੋਇਆ ਵਾ। ਤੇ ਆਹ ਦੇਖੋ, ਵੱਡੇ ਵੱਡੇ ਦਰਖਤ ਰੁੜ੍ਹ ਕੇ ਕਿੱਥੇ ਚਲੇ ਗਏ ਨੇ। ਜਿਹੜੇ ਵੱਡੇ ਪੱਥਰ ਲੱਗੇ ਹੋਏ ਸੀ, ਮੀਲ ਪੱਥਰ ਜਾਂ ਮੁਰੱਬਾ ਬੰਦੀ ਵਾਲੇ, ਉਹ ਦੇਖੋ ਕਿੱਡੇ ਕਿੱਡੇ ਪੱਥਰ ਗੋਲੇ ਉਹ ਰੁੜ੍ਹੇ ਪਏ ਨੇ ਵਿੱਚ ਦੀ। ਮਤਲਬ ਅੱਜ ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨਾਂ ਰੁੜ੍ਹ ਗਈਆਂ, ਉੱਥੇ ਤਾਂ ਵੱਡੀ ਪੱਧਰ ਤੇ ਲੋੜ ਆ ਇਹਨਾਂ ਨੂੰ ਦੁਬਾਰਾ ਤੋਂ ਇਹਨਾਂ ਦੀਆਂ ਜ਼ਮੀਨਾਂ ਆਬਾਦ ਕਰਨ ਵਾਸਤੇ। ਨਵੀਂ ਗੱਟੀ ਤੇ ਇੱਕ ਨਵੀਂ ਗੱਟੀ ਰਾਜੋਕੇ ਇੱਕ, ਇਹ ਦੋ ਪਿੰਡ ਆ ਜਿਹੜੇ, ਇਹ ਅਸੀਂ ਦੋਨਾਂ ਪਿੰਡਾਂ ਦਾ ਅੱਜ ਜਾਇਜ਼ਾ ਲਿਆ, ਗੇੜਾ ਦਿੱਤਾ ਸਾਰੇ। ਇੱਥੇ ਦੀ ਬਰਬਾਦੀ ਦੇਖ ਕੇ ਅਸੀਂ ਖੁਦ ਵੀ ਇਸ ਗੱਲ ਤੋਂ ਦੁਖੀ ਹੋਏ ਹਾਂ ਵੀ ਜੇ ਆਪਾਂ ਚਾਹੀਏ ਵੀ ਕਈ ਕਿਸਾਨਾਂ ਦੀ ਤਾਂ ਵੀ ਆਪਾਂ ਮਦਦ ਨਹੀਂ ਕਰ ਸਕਦੇ, ਚਾਹ ਕੇ ਵੀ ਮਦਦ ਨਹੀਂ ਕਰ ਸਕਦੇ ਆਪਾਂ, ਕਿਉਂਕਿ ਜ਼ੀਰੋ ਲਾਈਨ ਹੀ ਰੁੜ੍ਹ ਗਈ ਇੱਥੇ। ਜਿਹੜਾ ਬਾਰਡਰ ਸੀ ਪਾਕਿਸਤਾਨ ਦੇ ਨਾਲ ਲੱਗਦਾ, ਉਹ ਸਾਰਾ ਰੁੜ੍ਹ ਗਿਆ ਤੇ ਕਿਸਾਨਾਂ ਦੇ ਕਿੱਲਿਆਂ ਦੇ ਕਿੱਲੇ ਜ਼ਮੀਨ ਰੁੜ੍ਹ ਕੇ ਪਾਕਿਸਤਾਨ ਦੇ ਵਿੱਚ ਚਲੇ ਗਈ।